ਦੋਸਤੋ ਸਤਿ ਸ਼੍ਰੀ ਅਕਾਲ। ਆਮ ਆਦਮੀ ਪਾਰਟੀ ਹਜੇ ਤੱਕ ਖੁਸ਼ੀਆਂ ਹੀ ਮਨਾ ਰਹੀ ਸੀਗੀ। ਬੀਤੇ ਰੋਜ਼ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਦੀ ਜਿਹੜੀ ਖਬਰ ਆਈ ਆ, ਉਸ ਤੋਂ ਬਾਅਦ ਅੱਜ ਸਵੇਰੇ ਕਹਿ ਲਓ ਕਿ ਰੰਗ 'ਚ ਭੰਗ ਪੈ ਗਿਆ, ਜਦੋਂ high court ਨੇ ਇਸ ਜਿਹੜੀ ਉਹਨਾਂ ਦੀ ਰਿਹਾਈ ਦੇ ਉੱਤੇ ਜਾਂ ਜ਼ਮਾਨਤ ਵਾਲੀ ਜਿਹੜੀ ਗੱਲ ਹੈ ਇਹਦੇ ਉੱਤੇ ਹਾਲ ਦੀ ਘੜੀ ਰੋਕ ਲਗਾ ਦਿੱਤੀ ਆ। ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, high court ਦੇ ਵਿੱਚ ਸੁਣਵਾਈ ਜਾਰੀ ਆ, ਸੋ ਉਸ ਤੋਂ ਬਾਅਦ ਆਪਾਂ ਨੂੰ ਪਤਾ ਲੱਗਣਾ ਕਿ ਇਹ ਜਿਹੜੀ ਆ high court ਦੇ ਵੱਲੋਂ ਇਹ ਇਸ ਫੈਸਲੇ ਦੇ ਉੱਤੇ ਜਿਹੜਾ ਹੇਠਲੀ ਅਦਾਲਤ ਦੇ ਵੱਲੋਂ ਦਿੱਤਾ ਗਿਆ, ਜਿਹੜੀ ਇਹਦੇ ਉੱਤੇ ਜਿਹੜੀ ਆ ਇਹਨੂੰ ਰੋਕ ਲਗਾਈ ਗਈ ਆ ਕਿ ਇਹ ਜਾਰੀ ਰਹਿਣੀ ਆ ਜਾਂ ਫਿਰ ਕੇਜਰੀਵਾਲ ਸਾਹਿਬ ਦੀ ਰਿਹਾਈ ਹੋ ਜਾਣੀ ਆ। ਪਰ ਕਹਿ ਲਓ ਕਿ ਇੱਕ ਵਾਰ ਨਹੀਂ ਤਾਂ ਲੱਗ ਰਿਹਾ ਸੀ ਕਿ ਦੁਪਹਿਰ ਨੂੰ ਉਹਨਾਂ ਦੀ ਰਿਹਾਈ ਹੋ ਜਾਣੀ ਆ ਕੇਜਰੀਵਾਲ ਸਾਹਿਬ ਦੀ। ਨਾਲ ਦੀ ਨਾਲ ਪੰਜਾਬ ਦੇ ਵਿੱਚੋਂ ਤਾਂ ਇਸ ਤਰੀਕੇ ਦੀਆਂ ਖਬਰਾਂ ਵੀ ਆਉਣ ਲੱਗ ਪਈਆਂ ਸੀਗੀਆਂ ਕਿ ਕੀ ਹੁਣ ਹੁਣ ਮੰਤਰੀ ਮੰਡਲ ਦੇ ਵਿੱਚ ਕੁਝ ਹੇਠਾਂ ਉੱਤੇ ਹੋ ਸਕਦੀ ਆ, ਕਿਉਂਕਿ ਲੋਕ ਸਭਾ ਚੋਣਾਂ ਦੇ ਨਤੀਜੇ ਉਸ ਤਰੀਕੇ ਦੇ ਨਹੀਂ ਆਏ ਜਿਸ ਤਰੀਕੇ ਦੀਆਂ ਇਹਨਾਂ ਨੂੰ ਉਮੀਦਾਂ ਸੀਗੀਆਂ। ਸੋ ਡਿਪਟੀ ਸੀਐਮ ਲਗਾਉਣ ਦੀਆਂ ਗੱਲਾਂ ਵੀ, ਖਬਰਾਂ ਵੀ ਚੱਲਣ ਲੱਗ ਪਈਆਂ, ਕਿਉਂਕਿ ਤੁਹਾਨੂੰ ਯਾਦ ਹੋਣਾ ਜਦੋਂ ਇਹ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਇਹ ਵੀ ਦਲਿਤ ਨੂੰ ਸੀਐਮ ਬਣਾਇਆ ਜਾਣਾ ਜਾਂ ਕਾਂਗਰਸ ਨੇ, ਕਿਉਂਕਿ ਚੰਨੀ ਸਾਹਿਬ ਨੂੰ ਬਣਾਤਾ ਸੀ, ਫਿਰ ਇੱਧਰੋਂ ਭਾਜਪਾ ਦੇ ਵੱਲੋਂ ਵੀ ਇਸੇ ਤਰੀਕੇ ਦੀ ਗੱਲ ਆਈ ਵੀ ਦਲਿਤ ਨੂੰ ਮੁੱਖ ਮੰਤਰੀ ਬਣਾਇਆ ਜਾਣਾ, ਤੇ then ਫਿਰ ਇਹਨਾਂ ਨੇ ਡਿਪਟੀ ਸੀਐਮ ਬਣਾਉਣ ਦੀ ਗੱਲਬਾਤ ਕੀਤੀ। ਹਰਪਾਲ ਸਿੰਘ ਚੀਮਾ ਨੇ ਜਿਹੜੇ ਆਪਣੇ ਫਾਈਨੈਂਸ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਨੂੰ ਜਦੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਜਦੋਂ ਹਟਾ ਕੇ ਉਹਨਾਂ ਨੂੰ ਪੰਜਾਬ ਦਾ ਜਿਹੜਾ ਵਿਰੋਧੀ ਧਿਰ ਦਾ ਲੀਡਰ ਬਣਾਇਆ ਗਿਆ ਸੀ, ਉਦੋਂ ਵੀ ਆਮ ਆਦਮੀ ਪਾਰਟੀ ਨੇ ਇਹੀ ਜਿਹੜੀ ਆ ਆਪਣੀ ਉਹਨਾਂ ਨੇ ਆਰਗੂਮੈਂਟ ਇਹੀ ਦਿੱਤਾ ਸੀ ਇਹਦੇ ਲਈ ਕਿ ਕਿਉਂਕਿ ਅਸੀਂ ਦਲਿਤ ਚਿਹਰਾ ਜਿਹੜਾ ਉਹਨੂੰ ਲੈ ਕੇ ਆਉਣਾ ਚਾਹੁੰਦੇ ਆ ਅੱਗੇ, ਸੋ that is why ਅਸੀਂ ਚੀਮਾ ਸਾਹਿਬ ਨੂੰ ਜਿਹੜਾ ਲੈ ਕੇ ਆਂਦਾ ਇੰਸਟੈਡ ਆਫ ਜਿਹੜਾ ਸੁਖਪਾਲ ਸਿੰਘ ਖਹਿਰਾ ਦੀ ਵਜ੍ਹਾ ਤੇ। ਸੋ ਇਹ ਜਿਹੜਾ ਹੁਣ ਇੱਦਾਂ ਦੀਆਂ ਖਬਰਾਂ ਆਉਣ ਆਉਣ ਹੀ ਰਹੀਆਂ ਸੀਗੀਆਂ, ਕਹਿ ਲਓ ਕਿ ਇਹ ਉਧਰੋਂ ਆਊਟ ਆਫ ਦਾ ਬਲੂ ਹੀ ਇਹ ਇੱਕ ਤਰੀਕੇ ਦੀ ਗੱਲ ਹੋਈ ਸੀ ਕਿ ਪਹਿਲਾਂ ਕੋਈ ਖਬਰਾਂ ਵੀ ਹੈ ਨਹੀਂ ਸੀ। ਹਾਲਾਂਕਿ ਤੁਸੀਂ ਵੈਸੇ ਦੇਖੋ ਕਿੱਦਾਂ ਪਹਿਲਾਂ ਜਦੋਂ ਚੋਣਾਂ ਚੱਲ ਰਹੀਆਂ ਸੀਗੀਆਂ, ਅਰਵਿੰਦ ਕੇਜਰੀਵਾਲ ਸਾਹਿਬ ਦੀ ਰਿਹਾਈ ਨੂੰ ਲੈ ਕੇ ਜਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਕਿ ਉਹਨਾਂ ਦੀ ਸਿਹਤ ਡਾਊਨ ਹੋ ਗਈ ਆ, ਸ਼ੂਗਰ ਲੈਵਲ ਡਾਊਨ ਹੋ ਗਿਆ, ਉੱਤੇ ਚਲੇ ਗਿਆ, ਹੇਠ ਆ ਗਿਆ। ਸੋ ਇਹ ਤੁਸੀਂ ਪਿਛਲੇ ਕਈ ਦਿਨਾਂ ਤੋਂ ਇਹ ਸਾਰੀਆਂ ਖਬਰਾਂ ਜਿਹੜੀਆਂ ਨਹੀਂ ਸੀ ਸਾਹਮਣੇ ਆ ਰਹੀਆਂ। ਸੋ ਇੱਕਦਮ ਜਿਹੜੀ ਖਬਰ ਆਉਂਦੀ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਆ ਜਿਹੜੇ ਉਹ ਉਹਨਾਂ ਦੀ ਜਿਹੜੀ ਆ ਰਿਹਾਈ ਹੋਣ ਜਾ ਰਹੀ ਆ ਜਾਂ ਉਹਨਾਂ ਨੂੰ ਜਿਹੜੀ ਮਿਲ ਗਈ ਆ ਬੇਲ, ਤੇ ਅੱਜ ਜਿਹੜਾ high court ਦੇ ਵੱਲੋਂ ਉਹਦੇ ਉੱਤੇ ਲਗਾ ਦਿੱਤੀ ਗਈ ਆ ਰੋਕ। ਭਾਈ Amritpal Singh ਉਹਨਾਂ ਦਾ ਵੀ ਇੱਕ ਮਸਲਾ ਆ, ਉਹਦੇ ਤੇ ਵੀ ਗੱਲ ਕਰਦੇ ਆ। ਇੱਕ ਦੋ ਹੋਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀਆਂ ਬੜੀਆਂ ਹੀ ਦਿਲਚਸਪ ਖਬਰਾਂ ਨੇ, ਇਹਨਾਂ ਤੇ ਗੱਲ ਕਰਦੇ ਆ। ਛੋਟੀ ਜਿਹੀ ਬੇਨਤੀ ਇਹ ਆ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਜੁੜਦੇ ਹੋ ਜੀ YouTube ਦੇ ਉੱਤੇ, ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸੇ ਤਰੀਕੇ ਨਾਲ TikTok ਦੇ ਉੱਤੇ ਤੁਸੀਂ ਜੁੜਦੇ ਹੋ ਤੇ ਫੋਲੋ ਜ਼ਰੂਰ ਕਰ ਲਿਓ, ਤੇ ਤੁਹਾਡੀ ਕੋਈ ਵੀ ਪ੍ਰਤੀਕਿਰਿਆ ਹੁੰਦੀ ਆ ਉਹ ਤੁਸੀਂ ਜ਼ਰੂਰ ਦੱਸ ਸਕਦੇ ਹੋ। ਤੇ ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਆਪਣੇ ਸੱਜਣਾ ਦੋਸਤਾਂ ਦੇ ਨਾਲ ਜੇਕਰ ਤੁਹਾਨੂੰ ਚੰਗਾ ਲੱਗਦਾ। ਤੇ ਆਪਣੀ ਕੋਸ਼ਿਸ਼ ਹੁੰਦੀ ਆ ਹਰ ਰੋਜ਼ ਤੁਹਾਡੇ ਨਾਲ ਜੁੜ ਕੇ ਭਾਰਤ ਦੀਆਂ, ਪੰਜਾਬ ਦੀਆਂ ਜਾਂ ਦੁਨੀਆ ਭਰ ਦੀਆਂ ਜਿੰਨੀ ਵੀ ਸਿਆਸਤ ਦੀਆਂ ਖਬਰਾਂ ਨੇ ਜਿਹੜਾ ਇਹ ਪੂਰੀ ਦੁਨੀਆ ਦਾ ਇੱਕ ਪਾਵਰ ਪਲੇ ਚੱਲ ਰਿਹਾ, ਸੋ ਉਸ ਸੱਤਾ ਦੇ ਖੇਡ ਦੀਆਂ ਖਬਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਯੂਕੇ ਦੀਆਂ ਇਲੈਕਸ਼ਨਾਂ ਜਾਰੀ ਨੇ, ਉਹਨਾਂ ਦੇ ਵਿੱਚ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਰਿਸ਼ੀ ਸੁਨਕ ਸਾਹਿਬ ਦੀ ਪਾਰਟੀ ਆ, ਉਹਨੂੰ ਬਹੁਤ ਹੀ ਮੁਸ਼ਕਿਲਾਂ ਦਾ ਸਾਹਮਣਾ ਆ। ਤੇ ਉਹ ਜੇਕਰ ਕਿਸੇ ਨੇ ਹਜੇ ਨਹੀਂ ਦੇਖੀ ਤਾਂ ਆਪਣੀ ਪਿਛਲਾ ਜਿਹੜਾ ਵੀਲੌਗ ਆ ਉਹਦੇ ਵਿੱਚ ਆਪਾਂ ਮੁਕੰਮਲ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ ਕਿ ਕਿਸ ਤਰੀਕੇ ਨਾਲ ਰਿਸ਼ੀ ਸੁਨਕ ਸਾਹਿਬ ਦੀ ਜਿਹੜੀ ਪਾਰਟੀ ਆ ਉਹ ਚੋਣਾਂ ਦੇ ਵਿੱਚ ਬਹੁਤ ਪਛੜ ਰਹੀ ਆ। ਪੰਜਾਬ ਦੀ ਸਿਆਸਤ ਦੀ ਗੱਲ ਕੀਤੀ ਆ ਤਾਂ ਜੀ ਆਪੋ ਆਪਣੇ ਉਮੀਦਵਾਰਾਂ ਨੂੰ ਲੈ ਕੇ ਕਾਂਗਰਸ ਨੇ ਵੀ ਐਲਾਨ ਕਰਤਾ ਤੇ ਇੱਧਰੋਂ ਸ਼੍ਰੋਮਣੀ ਅਕਾਲੀ ਦਲ ਵੀ ਪੱਬਾਂ ਭਾਰ ਹੁਣ ਤਾਂ ਹੋਏ ਨੇ। ਬੀਬੀ ਜਗੀਰ ਕੌਰ ਜੀ ਤੇ ਬਡਾਲਾ ਸਾਹਿਬ ਦੱਸਦੇ ਆ ਉਹਨਾਂ ਦੀ ਜ਼ਿੰਮੇਵਾਰੀ ਲਾਈ ਗਈ ਆ ਜਲੰਧਰ ਦੀ ਜਿਹੜੀ ਆ ਜਿਮਨੀ ਚੋਣ ਨੂੰ ਲੈ ਕੇ। ਤੇ ਉਧਰ ਜਿਹੜੇ ਆ ਰਵਨੀਤ ਬਿੱਟੂ ਸਾਹਿਬ ਕਾਫੀ ਜ਼ਿਆਦਾ ਜਿਹੜੇ ਆ ਉਹ ਉੱਥੇ ਜਿਹੜਾ ਐਕਟਿਵ ਹੋਏ ਹੋਏ ਨੇ ਜਲੰਧਰ ਦੀ ਇਸ ਚੋਣ ਦੇ ਲਈ। ਤੇ ਲੱਗਦਾ ਇਦਾਂ ਕਿ ਬਿੱਟੂ ਸਾਹਿਬ ਜਿਹੜੇ ਆ ਬਾਕੀ ਬੀਜੇਪੀ ਦੇ ਲੀਡਰਾਂ ਤੋਂ ਕਿਤੇ ਨਾ ਕਿਤੇ ਅੱਗੇ ਨਿਕਲ ਰਹੇ ਨੇ ਤੇ ਜਾਂ ਉਹਨਾਂ ਨੂੰ ਅੱਗੇ ਕੱਢਿਆ ਜਾ ਰਿਹਾ। ਆਬਵੀਅਸਲੀ ਜੇਕਰ ਉੱਤੋਂ ਇਸ਼ਾਰਾ ਹੋਊਗਾ ਤਾਂ ਫਿਰ ਹੀ ਇੱਦਾਂ ਦਾ ਕੁਝ ਤੁਹਾਨੂੰ ਪਤਾ ਹੋ ਸਕਦਾ। ਤੇ ਕੀ ਰਵਨੀਤ ਬਿੱਟੂ ਸਾਹਿਬ ਆਪਣੇ ਆਪ ਨੂੰ ਪੰਜਾਬ ਦੇ ਉਸ ਤਰੀਕੇ ਨਾਲ ਮੁੱਖ ਮੰਤਰੀ ਦੇ ਹਿਸਾਬ ਦੇ ਨਾਲ ਲੈ ਕੇ ਚੱਲ ਰਹੇ ਨੇ? ਲੱਗਦਾ ਤਾਂ ਇਦਾਂ ਹੀ ਆ। ਜਦੋਂ ਲਾਸਟ ਟਾਈਮ ਵੀ ਆਪਣੀ ਗੱਲਬਾਤ ਹੋ ਰਹੀ ਸੀ ਤਾਂ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਇਸ ਗੱਲ ਦਾ ਕਿ ਜਿੰਨੇ ਦਾਅਵੇ ਕੀਤੇ ਆ ਰਵਨੀਤ ਬਿੱਟੂ ਹੁਣਾਂ ਨੇ ਕਿ ਮੈਂ ਆਹ ਠੀਕ ਕਰ ਦੇਣਾ ਜਾਂ ਆਹ ਇੱਦਾਂ ਕਰ ਦੇਣਾ, ਇਹ ਗੱਲਾਂ ਤਾਂ ਮੁੱਖ ਮੰਤਰੀ ਵਾਲੀਆਂ ਨੇ। ਤੇ ਬਾਕੀ ਹੁਣ ਸ਼ਾਇਦ ਉਹਨਾਂ ਨੂੰ ਲੱਗਦਾ ਹੋਊਗਾ ਕਿ ਸਤਾਈ ਦੇ ਵਿੱਚ ਕਿਉਂਕਿ ਵੋਟ ਸ਼ੇਅਰ ਬਹੁਤ ਵਧਿਆ ਭਾਜਪਾ ਦਾ, ਹਾਲਾਂਕਿ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ ਆਪਾਂ ਇਹਨਾਂ ਨੂੰ ਬਿਲਕੁਲ ਇਕੱਠੇ ਕਰਕੇ ਨਹੀਂ ਦੇਖ ਸਕਦੇ, ਕਈ ਵਾਰ ਬਹੁਤ ਸਥਿਤੀਆਂ ਅਲੱਗ ਹੋ ਜਾਂਦੀਆਂ। ਪੰਜਾਬ ਦੇ ਵਿੱਚ ਤਾਂ ਵੈਸੇ ਹੀ ਕਈ ਵਾਰ ਦੋ ਢਾਈ ਸਾਲਾਂ ਦੇ ਵਿੱਚ ਸਥਿਤੀ ਬਿਲਕੁਲ ਹੀ ਸਾਫ਼ ਹੋ ਜਾਂਦੀ ਹੈ, ਕਿੱਥੇ ਬਾਨਵੇਂ ਸੀਟਾਂ ਤੇ ਕਿੱਥੇ ਉਸੇ ਉਹੀ ਪਾਰਟੀ ਜਿਹੜੀ ਆ ਦੋ ਸਾਲਾਂ ਬਾਅਦ ਵਿਧਾਨ ਸਭਾ ਦੇ ਵਿੱਚ ਮਹਿਜ਼ ਜਿਹੜੀਆਂ ਬੱਤੀ ਸੀਟਾਂ ਤੇ ਲੀਡ ਕਰ ਰਹੀ ਆ ਆਮ ਆਦਮੀ ਪਾਰਟੀ। ਸੋ ਦੋ ਅਗਲੇ ਤਿੰਨ ਸਾਲ ਹਜੇ ਪਏ ਨੇ ਆਮ ਆਦਮੀ ਪਾਰਟੀ ਦੇ ਕੋਲ। ਉਹਨਾਂ ਨੇ ਲੱਗਦਾ ਵੀ ਆ ਕਿ ਆਪਣਾ ਹੁਣ ਟੌਪ ਗੇਅਰ ਲਾ ਲਿਆ, ਬਦਲੀਆਂ ਵਗੈਰਾ ਵੀ ਕੀਤੀਆਂ ਗਈਆਂ ਨੇ ਤੇ ਨਸ਼ਿਆਂ ਨੂੰ ਲੈ ਕੇ ਵੀ ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨ ਹੋਣੀ ਉਹ ਬੜਾ ਖੁੱਲ੍ਹ ਕੇ ਬੋਲੇ ਨੇ ਕਿ ਅਸੀਂ ਇਹਦੇ ਤੇ ਕੰਮ ਕਰਾਂਗੇ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਆਪਾਂ ਆਲਰੇਡੀ ਉਹਦੀ ਰਿਪੋਰਟ ਵੀ ਤੁਹਾਡੇ ਨਾਲ ਪਿਛਲੀਆਂ ਜਿਹੜੀਆਂ ਵੀਡੀਓਜ਼ ਦੇ ਵਿੱਚ ਸਾਂਝੀ ਕਰ ਚੁੱਕੇ ਹਾਂ ਕਿ ਭਗਵੰਤ ਮਾਨ ਸਾਹਿਬ ਦਾ ਕੀ ਕਹਿਣਾ ਜਾਂ ਨਸ਼ਿਆਂ ਦੇ ਮਸਲੇ ਨੂੰ ਲੈ ਕੇ। ਸੋ ਜਿਹੜਾ ਉੱਥੇ ਕਾਂਗਰਸ ਦੇ ਬੰਨੀਓ ਵੀ ਚਰਨਜੀਤ ਚੰਨੀ ਹੁਣੀ ਕਾਫੀ ਜਿਹੜਾ ਜਿਹੜੇ ਆ ਦੌੜ ਭੱਜ ਕਰ ਰਹੇ ਨੇ ਜਲੰਧਰ ਦੇ ਵਿੱਚ, ਤੇ ਖੈਰ ਚਲੋ ਜਲੰਧਰ ਤੋਂ ਜਿੱਤ ਕੇ ਐਮਪੀ ਵੀ ਬਣੇ ਨੇ ਉਹ। ਹਾਲਾਂਕਿ ਇਸ ਜਿਹੜਾ ਪਾਰਟਿਕੂਲਰ ਹਲਕਾ ਆ ਵੈਸਟ, ਜਲੰਧਰ ਵੈਸਟ, ਜਿੱਥੇ ਇਹ ਜਿਮਨੀ ਚੋਣ ਹੋਣੀ ਆ, ਇੱਥੇ ਚੰਨੀ ਸਾਹਿਬ ਲੀਡ ਉਹਨਾਂ ਨੇ ਜ਼ਰੂਰ ਕੀਤਾ ਵਿਧਾਨ ਸਭਾ ਦਾ ਇਹ ਵੀ ਹਲਕਾ, ਪਰ ਥੋੜੇ ਘੱਟ ਮਾਰਜਨ ਦੇ ਨਾਲ ਸੀਗਾ। ਸੋ ਮਾਰਜਨ ਨੂੰ ਕੀ ਸ਼ੀਤਲ ਅੰਗੁਰਾਲ ਸਾਹਿਬ ਜਿਹੜੇ ਕਿ ਆਲਰੇਡੀ ਜਿੱਤੇ ਹੋਏ ਨੇ ਇੱਥੋਂ, ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ ਬੰਨੀਓ ਜਿੱਤੇ ਸੀਗੇ, ਸੋ ਇਸ ਵਾਰ ਉਹ ਕਾਂਗਰਸ ਦੇ ਸੌਰੀ ਭਾਜਪਾ ਦੇ ਪਾਸਿਓਂ ਲੜ ਰਹੇ ਨੇ। ਸੋ ਕੀ ਉਹ ਜਿਹੜਾ ਇਹ ਸੀਟ ਕੱਢ ਲੈਣਗੇ ਜਾਂ ਨਹੀਂ, ਇਹ ਵੀ ਇੰਟਰਸਟਿੰਗ ਰਹੇਗਾ। ਇਸ ਤੋਂ ਬਾਅਦ ਇਹ ਜਿਮਨੀ ਚੋਣ ਨਹੀਂ, ਇਸ ਤੋਂ ਬਾਅਦ ਚਾਰ ਜਿਹੜੀਆਂ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਹੋਰ ਹੋਣ ਜਾ ਰਹੀਆਂ ਨੇ। ਸੋ ਪੰਜਾਬ ਦੀ ਸਿਆਸਤ ਦੀ ਜੇਕਰ ਆਪਾਂ ਇੱਕ ਹੋਰ ਗੱਲ ਕਰੀਏ ਤਾਂ ਭਾਈ Amritpal Singh ਹੁਣੀ ਜਦੋਂ ਦੇ ਆਏ ਨੇ ਲਗਾਤਾਰ ਉਹ ਜਿਹੜੇ ਆ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਉਹ ਮਕਬੂਲੀਅਤ ਉਹਨਾਂ ਨੇ ਇਸ ਤਰੀਕੇ ਦੀ ਹਾਸਲ ਕੀਤੀ ਆ ਕਿ ਚਾਹੇ ਉਹ ਪਹਿਲਾਂ ਬਾਹਰ ਸੀਗੇ ਉਦੋਂ ਵੀ ਉਹਨਾਂ ਦੀ ਗੱਲ ਹੁੰਦੀ ਰਹਿੰਦੀ ਸੀ, ਤੇ ਚਾਹੇ ਉਹ ਜਿਹੜਾ dibrughad jail ਦੇ ਵਿੱਚ ਨੇ, ਲਗਾਤਾਰ bhai amritpal singh ਉਹਨਾਂ ਦੀ ਗੱਲ ਹੋ ਰਹੀ ਆ, ਖਾਸ ਕਰਕੇ ਜਦੋਂ ਦਾ ਉਹਨਾਂ ਨੇ ਚੋਣ ਲੜਨ ਦਾ ਐਲਾਨ ਕੀਤਾ ਤੇ ਉਸ ਤੋਂ ਬਾਅਦ ਚੋਣ ਲੜੀ ਤੇ ਉਸ ਤੋਂ ਬਾਅਦ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੀ ਵੀ।
ਦੋ ਤਿੰਨ ਦਿਨ ਪਹਿਲਾਂ ਪਹਿਲਾਂ ਤਾਂ ਖਬਰਾਂ ਇਹ ਚੱਲ ਰਹੀਆਂ ਸੀਗੀਆਂ, ਪਰਿਵਾਰ ਦੇ ਵੱਲੋਂ ਵੀ ਉਹਨਾਂ ਦੀ ਰਿਹਾਈ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਖੁਦ ਹੀ ਸਰਕਾਰ ਛੱਡ ਦੇਵੇ ਤੇ ਨਹੀਂ ਤਾਂ ਸਾਨੂੰ ਜਿਹੜਾ ਸੰਗਤਾਂ ਦਾ ਦਬਾਅ ਆ ਕਿ ਅਸੀਂ ਕੋਈ ਸੰਘਰਸ਼ ਵਿੱਢੀਏ। ਪਰ ਫਿਰ ਖਬਰ ਆਉਂਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਤੇ ਜਿਹੜਾ ਐਨ ਐਸ ਏ ਦੇ ਵਿੱਚ ਜਿਹੜਾ ਉਹਦੇ ਵਿੱਚ ਵਾਧਾ ਕਰ ਦਿੱਤਾ ਗਿਆ। ਅੱਛਾ ਜੀ, ਇਹਨੂੰ ਲੈ ਕੇ ਕਈ ਸਾਰੀਆਂ ਖਬਰਾਂ ਨੇ ਵੱਖ-ਵੱਖ ਤਰੀਕੇ ਨਾਲ, ਕੋਈ ਪਹਿਲਾਂ ਕਲੈਰਿਟੀ ਨਹੀਂ ਸੀ। ਜੇਕਰ ਮੈਂ ਟ੍ਰਿਬਿਊਨ ਦੇ ਹਿਸਾਬ ਦੇ ਨਾਲ ਤੁਹਾਨੂੰ ਦੱਸਾਂ, ਇਹਨਾਂ ਨੇ ਦੋ ਕੁ ਦਿਨ ਪਹਿਲਾਂ ਖਬਰ ਲਾਈ ਸੀਗੀ ਕਿ ਉਹਨਾਂ ਦਾ ਜਿਹੜਾ ਐਨ ਐਸ ਏ ਆ ਉਹਦੇ ਵਿੱਚ ਵਾਧਾ ਕੀਤਾ ਗਿਆ ਤਿੰਨ ਮਹੀਨਿਆਂ ਦੇ ਲਈ। ਸੋ ਇਹ ਇਹਨਾਂ ਦੀ ਖਬਰ ਸੀਗੀ ਜਿਹੜਾ ਟ੍ਰਿਬਿਊਨ ਦੀ ਕਿ N S A detention of Amritpal Singh and nine ਉਹਨਾਂ ਦੇ ਸਾਥੀਆਂ ਦੀ extended by three months. And then ਫਿਰ ਕੱਲ ਇੱਕ ਜਿਹੜੀ ਇਹਨਾਂ ਨੇ ਹੋਰ ਜਿਹੜੀ ਆ ਖਬਰ ਕੀਤੀ ਆ, ਉਹਦੇ ਵਿੱਚ ਇਹਨਾਂ ਨੇ ਲਿਖਿਆ ਕਿ N S A detention of Khadoor Sahib M P elect Amritpal Singh ਤੇ ਨੌ ਇਹਨਾਂ ਦੇ ਸਾਥੀ, ਇਹਦੇ ਵਿੱਚ ਇੱਕ ਸਾਲ ਦਾ ਵਾਧਾ ਕੀਤਾ ਗਿਆ। ਸੋ ਇਹ ਪਹਿਲਾਂ ਕਨਫਿਊਜ਼ਨ ਬਣੀ ਹੋਈ ਸੀਗੀ ਕਿ ਇੱਕ ਸਾਲ ਦਾ ਵਾਧਾ ਹੋਇਆ ਜਾਂ ਤਿੰਨ ਮਹੀਨਿਆਂ ਦਾ ਹੋਇਆ, ਕਿਉਂਕਿ ਜਿਹੜੇ ਆ ਆਪਣੇ ਸੀਨੀਅਰ ਜਰਨਲਿਸਟ ਨੇ ਸਰਦਾਰ ਹਮੀਰ ਸਿੰਘ ਹੁਣੀ, ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹਨਾਂ ਦੀ ਗੱਲਬਾਤ ਹੋਈ ਆ ਰਾਜਦੇਵ ਸਿੰਘ ਖਾਲਸਾ ਉਹਨਾਂ ਦੇ ਨਾਲ। ਰਾਜਦੇਵ ਸਿੰਘ ਖਾਲਸਾ ਨੇ ਉਹ ਜਿਹੜੇ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵਕੀਲ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਕਿਹਾ ਵੀ ਉਹ ਆਰ ਐਸ ਐਸ ਦੇ ਨਾਲ ਉਹਨਾਂ ਦਾ ਸੰਬੰਧ ਜਾਂ ਜੋ ਵੀ। ਸੋ ਜਿਹੜਾ ਰਾਜਦੇਵ ਸਿੰਘ ਖਾਲਸਾ ਉਹਨਾਂ ਨੇ ਵੀ ਤਿੰਨ ਮਹੀਨਿਆਂ ਵਾਲੀ ਗੱਲ ਕੀਤੀ ਕਿ ਕਿਉਂ ਇੱਕ ਇਹ ਵੀ ਗੱਲ ਹੈ ਕਿਉਂਕਿ ਜਿਹੜੇ ਇਹਨਾਂ ਦੇ ਸਾਥੀ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਪਹਿਲਾਂ ਹੋ ਗਈਆਂ ਸੀਗੀਆਂ। ਭਾਈ ਅੰਮ੍ਰਿਤਪਾਲ ਸਿੰਘ ਤੁਹਾਨੂੰ ਪਤਾ ਕਿ ਥੋੜਾ ਉਹਨਾਂ ਦੀ ਬਾਅਦ ਜਿਹੜੀ ਆ ਦਿਨਾਂ ਦੇ ਬਾਅਦ ਹੋਈ ਸੀਗੀ, ਕੁਝ ਦਿਨਾਂ ਦੇ ਬਾਅਦ, ਤੇ ਇਸ ਕਰਕੇ ਵੀ ਇਹਨਾਂ ਦੀ ਜਿਹੜੀ ਆ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਆ ਜਾਂ ਇਹਨਾਂ ਦਾ ਜਿਹੜਾ ਐਨ ਐਸ ਏ ਆ ਉਹਦੇ ਵਿੱਚ ਜਿਹੜਾ ਤਿੰਨ ਤਿੰਨ ਮਹੀਨਿਆਂ ਦਾ ਵਾਧਾ ਹੋ ਰਿਹਾ। ਸੋ ਇਹਨਾਂ ਦੇ ਬਾਕੀ ਸਾਥੀਆਂ ਦੇ ਨਾਲੋਂ ਇਹਨਾਂ ਦੀ ਤਰੀਕ ਦਾ ਜਿਹੜਾ ਫਰਕ ਹੋ ਸਕਦਾ, ਪਰ ਤਿੰਨ ਤਿੰਨ ਮਹੀਨੇ ਦਾ ਜਿਹੜਾ ਵਾਧਾ ਕੀਤਾ ਜਾ ਰਿਹਾ। ਪਰ ਹੁਣ ਜਿਹੜਾ ਆਪਾਂ ਦੇਖੀਏ ਤਾਂ ਜਿਹੜੀ ਇਹ ਟ੍ਰਿਬਿਊਨ ਦੀ ਜਿਹੜੀ ਮੈਂ ਰਿਪੋਰਟ ਗੱਲ ਕਰ ਰਿਹਾ, ਜਾਂ ਇੱਕ ਦੋ ਹੋਰ ਜਗ੍ਹਾਵਾਂ ਤੇ ਵੀ ਹਿੰਦੁਸਤਾਨ ਟਾਈਮਜ਼ ਨੇ ਵੀ ਇਹ ਰਿਪੋਰਟ ਕੀਤਾ, ਵੱਖ-ਵੱਖ ਜਿੰਨੇ ਵੀ ਮੀਡੀਆ ਅਦਾਰੇ ਨੇ ਉਹਨਾਂ ਦੇ ਵੱਲੋਂ ਇਹੀ ਰਿਪੋਰਟ ਕੀਤਾ ਜਾ ਰਿਹਾ। ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਵੀ ਇਹ ਕਹਿ ਰਹੀ ਹੈ, the Punjab government has extended detention detention of radical Sikh preacher and Khadoor Sahib M P elect Amritpal Singh and his nine aides by a year under the National Security Act. ਤੇ ਇਹ ਵੀ ਜਿਹੜਾ ਪੰਜਾਬ ਗਵਰਨਮੈਂਟ ਨੇ ਜਿਹੜਾ ਇਹਦੇ ਵਿੱਚ ਵਾਧਾ ਕੀਤਾ ਇਹਨਾਂ ਦੀ ਜਿਹੜੀ ਆ ਇਸ ਐਨਐਸਏ ਐਨਐਸਏ ਦੇ ਵਿੱਚ। ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਜਿਹੜੇ ਵਕੀਲ ਨੇ ਖਾਰਾ ਸਾਹਿਬ, ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਦੇ ਜਿਹੜੇ ਹੈਗੇ ਨੇ ਡੀਸੀ, ਇਹ ਇਹ ਤਾਂ ਉਹਨਾਂ ਦਾ ਜਿਹੜਾ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਹੈ ਕਿ ਉਹਨਾਂ ਨੇ ਇਹਨਾਂ ਦੀ ਜਿਹੜੀ ਆ ਐਨਐਸਏ ਦੇ ਵਿੱਚ ਵਾਧਾ ਕੀਤਾ। ਸੋ ਵੀ ਸਾਲ ਦਾ ਜਿਹੜਾ ਕਹਿ ਲਓ ਕਿ ਉਹਦੇ ਵਿੱਚ ਵਾਧਾ ਕਰ ਦਿੱਤਾ। ਸੋ ਇਹਨੂੰ ਲੈ ਕੇ ਹੁਣ ਪਰਿਵਾਰ ਕਿਸ ਤਰੀਕੇ ਨਾਲ ਅੱਗੇ ਵਧੇਗਾ? ਗੱਲਾਂ ਤਾਂ ਇਹ ਚੱਲ ਰਹੀਆਂ ਸੀਗੀਆਂ ਕਿ ਲੋਕ ਸਭਾ ਦੇ ਵਿੱਚ ਇਹਨਾਂ ਨੇ ਸਹੁੰ ਕਿੱਦਾਂ ਤੇ ਕਦੋਂ ਚੁੱਕਣੀ ਆ, ਤੇ ਹੁਣ ਅਚਾਨਕ ਜਿਹੜੀ ਖਬਰ ਆਉਂਦੀ ਹੈ ਕਿ ਇਹਨਾਂ ਦੀ ਐਨ ਐਸ ਏ, ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਇਹਨਾਂ ਦੇ ਉੱਤੇ ਲਗਾਇਆ ਗਿਆ, ਕਿ ਉਹਦੀ ਜਿਹੜੀ ਮਿਆਦ ਦੇ ਵਿੱਚ ਇੱਕ ਸਾਲ ਹੋਰ ਵਧਾ ਦਿੱਤਾ ਗਿਆ। ਸੋ ਇਹਨੂੰ ਲੈ ਕੇ ਆਪੋ ਆਪਣੇ ਜਿਹੜੇ ਆ ਦਾਅਵੇ ਕੀਤੇ ਜਾ ਰਹੇ ਨੇ। ਜਿਹੜੇ ਖਾਰਾ ਸਾਹਿਬ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਤੇ ਉਹ ਉਹਨਾਂ ਦਾ ਉਹਨਾਂ ਨੇ ਤਾਂ ਕਿਹਾ ਕਿ ਚੋਣਾਂ ਤੋਂ ਇੱਕ ਦਿਨ ਪਹਿਲਾਂ, ਚੋਣਾਂ ਦੇ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਜਿਹੜਾ ਵਧਾ ਦਿੱਤਾ ਗਿਆ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਉਹ ਬਹੁਤ ਵੱਡੀ ਜਿੱਤ ਹਾਸਲ ਕਰਨ ਜਾ ਰਹੇ ਨੇ, ਤੇ ਉਹਨਾਂ ਨੇ ਹੋਰ ਬਹੁਤ ਸਾਰੇ ਇਲਜ਼ਾਮ ਲਗਾਏ ਖੈਰ ਪੰਜਾਬ ਸਰਕਾਰ ਦੇ ਉੱਤੇ। ਸੋ ਇਹ ਜਿਹੜਾ ਇਹ ਹੁਣ ਤਕਰੀਬਨ ਕਹਿ ਲਓ ਕਿ ਇੱਕ ਤਰੀਕੇ ਦੀ ਕਲੈਰਿਟੀ ਹੁੰਦੀ ਜਾ ਰਹੀ ਹੈ ਕਿ ਇੱਕ ਸਾਲ ਦੀ ਇਹਦੀ ਇਹਦੀ ਮਿਆਦ ਦੇ ਵਿੱਚ ਵਾਧਾ ਜਿਹੜਾ ਕੀਤਾ ਗਿਆ, ਤੇ ਇਹ ਤੇ ਨਾਲ ਦੀ ਨਾਲ ਇਹਨਾਂ ਦੇ ਜਿਹੜੇ ਸਾਥੀ ਆ ਉਹਨਾਂ ਦੀ ਵੀ। ਤੇ ਇਹਨੂੰ ਲੈ ਕੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਬੜਾ ਹੀ ਇੰਟਰਸਟਿੰਗ ਬਿਆਨ ਸਾਹਮਣੇ ਆਇਆ। ਤੁਹਾਨੂੰ ਪਤਾ ਕਿ ਲਗਾਤਾਰ ਪਹਿਲਾਂ ਉਹ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਲੜਦੇ ਰਹੇ ਨੇ, ਸੌਰੀ ਆਪਣੇ ਜਿਹੜਾ ਉਹਨਾਂ ਨੇ ਇਹ ਚੋਣ ਲੜੀ ਆ ਖਡੂਰ ਸਾਹਿਬ ਵਾਲੀ, ਤੇ ਇਧਰੋਂ ਵਿਰਸਾ ਸਿੰਘ ਵਲਟੋਹਾ ਸੀਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਇਹ ਲਗਾਤਾਰ ਜਿਹੜਾ ਪੁੱਜ ਕੇ ਵਿਰੋਧਤਾ ਕਰਦੇ ਰਹੇ ਨੇ, ਸਵਾਲ ਉਠਾਉਂਦੇ ਰਹੇ ਨੇ। ਐਕਚੁਅਲੀ ਇਹਨਾਂ ਨੇ ਆਪਣੀ ਸਪੀਚ ਦੇ ਵਿੱਚ ਵੀ ਸਵਾਲ ਉਠਾਏ ਸੀ ਰਾਜਦੇਵ ਸਿੰਘ ਖਾਲਸਾ ਉਹਨਾਂ ਦਾ ਰੈਫਰੈਂਸ ਦੇ ਕੇ ਵੀ ਜਾਂ ਕਿੱਦਾਂ ਇਹਨਾਂ ਨੂੰ ਉਭਾਰਿਆ ਗਿਆ, ਜਾਂ ਵੀ ਇਹ ਪਹਿਲਾਂ ਕਿੱਥੇ ਸੀਗੇ, ਤੇ ਜਿਹੜੇ ਵਿਰਸਾ ਸਿੰਘ ਵਲਟੋਹਾ ਹੋਣੀ ਆ ਉਹਨਾਂ ਨੇ ਵੀ ਤੁਹਾਨੂੰ ਪਤਾ ਬਹੁਤ ਖੁੱਲ੍ਹ ਕੇ ਇਹਨਾਂ ਤੇ ਇਲਜ਼ਾਮ ਤਰਾਸ਼ੀ ਉਹਨਾਂ ਨੇ ਕੀਤੀ। ਸੋ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਟਵੀਟ ਸਾਹਮਣੇ ਆਇਆ ਇੰਗਲਿਸ਼ ਦੇ ਵਿੱਚ ਆ, ਇਹਨਾਂ ਨੇ ਜੇਕਰ ਮੈਂ ਇਹਦਾ ਪੰਜਾਬੀ ਦੇ ਵਿੱਚ ਇਹਦਾ ਦੇਖਾਂ ਮੈਂ ਨਿਚੋੜ ਇਹਨਾਂ ਦਾ ਇਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਮੈਂ ਤੇ ਮੇਰੀ ਪਾਰਟੀ ਜਿਹੜੀ ਆ ਅਸੀਂ ਸਟਰੋਂਗਲੀ ਜਿਹੜਾ ਅਪੋਜ਼ ਕਰਦੇ ਆ ਜਿਹੜੀ N S A extension ਕੀਤੀ ਗਈ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਇਹ ਜਿਹੜੀ ਆ ਮਨੁੱਖੀ ਅਧਿਕਾਰਾਂ ਦੀ, ਹਿਊਮਨ ਰਾਈਟਸ ਦੀ ਜਿਹੜੀ ਆ ਵਾਇਲੇਸ਼ਨ ਆ, ਤੇ ਨਾਲ ਦੀ ਨਾਲ ਇਹ ਸਾਡਾ ਜਿਹੜਾ ਭਾਰਤੀ ਸੰਵਿਧਾਨ ਆ ਉਹਦੀ ਵੀ ਜਿਹੜੀ ਆ ਉਲੰਘਣਾ ਆ। ਇਹ ਜਿਹੜਾ ਡਿਸੀਜਨ ਭਗਵੰਤ ਮਾਨ ਹੁਣਾਂ ਦੇ ਵੱਲੋਂ ਲਿਆ ਗਿਆ, ਇਹ ਤੋਂ ਉਹਨਾਂ ਫੁੱਲੀ ਐਕਸਪੋਜ਼ਡ ਕਰਦਾ, ਇਹ ਉਹਨਾਂ ਦੀਆਂ ਐਂਟੀ ਸਿੱਖ ਤੇ ਐਂਟੀ ਪੰਜਾਬ ਜਿਹੜਾ ਉਹਨਾਂ ਦਾ ਚਿਹਰਾ ਹੈ ਉਹਨੂੰ ਫੁੱਲੀ ਐਕਸਪੋਜ਼ ਕਰਦਾ, ਤੇ ਇਹ ਤੋਂ ਇਹ ਪਤਾ ਲੱਗਦਾ ਕਿ ਕਿਵੇਂ ਭਗਵੰਤ ਮਾਨ ਆ ਜਿਹੜੇ ਕਿ ਵਜ਼ੀਰ ਆਲਾ ਸਾਹਿਬ ਨੇ ਸਾਡੇ ਪੰਜਾਬ ਦੇ, ਕਿ ਉਹ ਦਿੱਲੀ ਦੀਆਂ ਟਿਊਨਸ ਦੇ ਉੱਤੇ ਨੱਚਦੇ ਨੇ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਟਵੀਟ ਕੀਤਾ। ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਵਿਚਾਰਧਾਰਾ ਆ ਉਹਦੇ ਨਾਲ ਸਾਡੇ ਜਿਹੜੇ ਡਿਫਰੈਂਸਸ ਆ ਉਹ ਹੈਗੇ ਨੇ, ਪਰ ਅਸੀਂ ਜੇਕਰ ਕਿਸੇ ਦੇ ਖਿਲਾਫ ਕੋਈ ਵੀ ਜਿਹੜੀ ਆ ਗੈਰ ਕਾਨੂੰਨੀ ਢੰਗ ਦੇ ਨਾਲ ਜਾਂ ਕਿਸੇ ਦੇ ਖਿਲਾਫ ਕੋਈ ਵੀ ਰਿਪਰੈਸ਼ਨ ਹੁੰਦੀ ਆ ਤੇ ਅਸੀਂ ਉਹਦਾ ਪੁੱਜ ਕੇ ਜਿਹੜੀ ਆ ਉਹਦੀ ਮੁਖਾਲਫਤ ਕਰਾਂਗੇ। ਡਜ਼ਨਟ ਮੈਟਰ ਸਾਨੂੰ ਇਹਦੇ ਲਈ ਚਾਹੇ ਜੋ ਮਰਜ਼ੀ ਸਿਆਸੀ ਕੀਮਤ ਅਦਾ ਕਰਨੀ ਪਵੇ, ਤੇ ਅਸੀਂ ਆਪਣੇ ਜਿਹੜੇ ਅਸੂਲ ਆ ਉਹਨਾਂ ਤੇ ਖੜੇ ਰਵਾਂਗੇ। ਸਾਡੇ ਅਸੂਲ ਜਿਹੜੇ ਕਿ ਗੁਰੂ ਸਾਹਿਬਾਂ ਨੇ ਸਾਨੂੰ ਸਿਖਾਏ ਨੇ, ਅਸੀਂ ਉਹਨਾਂ ਤੋਂ ਬਿਲਕੁਲ ਵੀ ਪਿੱਛੇ ਨਹੀਂ ਹਟਾਂਗੇ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਜਿਹੜਾ ਆ ਪੰਜਾਬ ਦੇ ਅੰਦਰ ਸੁੱਖ ਸ਼ਾਂਤੀ ਦੇ ਲਈ, ਜਿਹੜਾ ਕਮਿਊਨਲ ਹਾਰਮੋਨੀ ਦੇ ਲਈ ਅਸੀਂ ਪੂਰੀ ਤਰ੍ਹਾਂ ਕਮਿਟਡ ਆ। ਤੇ ਇਹ ਵੀ ਉਹਨਾਂ ਨੇ ਕਿਹਾ ਕਿ ਸੂਬੇ ਦੇ ਵਿੱਚ ਜਿਹੜਾ ਪੀਸ ਤੇ ਕਮਿਊਨਲ ਹਾਰਮਨੀ ਤੋਂ ਬਿਨਾਂ ਕੋਈ ਵੀ ਜਿਹੜੀ ਆ ਤੁਹਾਡੇ ਪ੍ਰੋਗਰੈਸ ਨਹੀਂ ਹੋ ਸਕਦੀ, ਤੇ ਪਰ ਐਟ the same time ਅਸੀਂ ਜਿਹੜਾ ਇਸ ਜਿਹੜੇ ਕਾਲੇ ਕਾਨੂੰਨ ਨੇ, ਚਾਹੇ ਐਨ ਐਸ ਏ ਆ ਜਾਂ ਉਹਨਾਂ ਨੇ ਯੂ ਏ ਪੀ ਏ ਦੀ ਵੀ ਗੱਲ ਕੀਤੀ ਆ, ਕਿ ਅਸੀਂ ਇਹਨਾਂ ਦੀ ਜਿਹੜੀ ਆ ਫਰਮਲੀ ਇਹਨਾਂ ਨੂੰ ਅਪੋਜ਼ ਕਰਦੇ ਆ। ਜਿਹੜੇ ਬਲੈਕ ਲਾਜ਼ ਆਰ ਅਨਐਕਸੈਪਟੇਬਲ, ਤੇ ਜਿਹੜੇ ਕਾਲੇ ਕਾਨੂੰਨ ਆ ਇਹ ਸਾਨੂੰ ਮਨਜ਼ੂਰ ਨਹੀਂ ਨੇ। ਇਸੇ ਤਰੀਕੇ ਨਾਲ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਵੀ ਜਿਹੜਾ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਲੋਕਾਂ ਦੇ ਵਰਡਿਕਟ ਦੀ ਇੱਜ਼ਤ ਕਰਨ ਦੀ ਬਜਾਏ ਜਿਹੜਾ ਭਗਵੰਤ, ਮੈਨੂੰ ਪਤਾ ਲੱਗਾ ਕਿ ਭਗਵੰਤ ਮਾਨ ਹੁਣਾਂ ਨੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਤੇ ਬਾਕੀ ਉਹਨਾਂ ਦੇ ਸਾਥੀਆਂ ਦਾ ਜਿਹੜਾ ਉਹਨਾਂ ਦਾ ਐਨ ਐਸ ਏ ਦੇ ਵਿੱਚ ਉਹਨਾਂ ਦੀ ਮਿਆਦ ਦੇ ਵਿੱਚ ਵਾਧਾ ਕਰ ਦਿੱਤਾ। ਸੋ ਇਹਨਾਂ ਨੇ ਕਿਹਾ ਕਿ ਮੈਂ ਇਸ ਗੱਲ ਨੂੰ ਜਿਹੜਾ ਇਹ ਐਕਸ਼ਨ, ਇਹਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਸਾਹਿਬ ਤੇ ਨਾਲ ਦੀ ਨਾਲ ਕੇਜਰੀਵਾਲ ਸਾਹਿਬ ਨੂੰ ਵੀ ਟੈਗ ਕੀਤਾ ਕਿ ਮੈਂ ਇਹਨਾਂ ਦਾ ਜਿਹੜਾ ਇਹ ਇਹਨਾਂ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਸਰਕਾਰ, ਪੰਜਾਬ ਸਰਕਾਰ ਦੇ ਵੱਲੋਂ ਜਾਂ ਮੁੱਖ ਮੰਤਰੀ ਦੇ ਵੱਲੋਂ, ਵੀ ਮੈਂ ਇਹਦੀ ਸਖਤ ਮੁਖਾਲਫਤ ਕਰਦਾ, ਇਹਦੀ ਇਹਦੀ ਸਖਤ ਨਿੰਦਾ ਕਰਦਾ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਆ ਜਲਦੀ ਰਿਹਾਈ ਹੋਣੀ ਚਾਹੀਦੀ ਆ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ। ਸੋ ਇਹ ਜਿਹੜਾ ਇਹਦੇ ਨਾਲ ਵੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਇਸ ਉਹਨਾਂ ਦਾ ਜਿਹੜਾ ਐਨ ਐਸ ਏ ਆ ਉਹਦੀ ਮਿਆਦ ਦੇ ਵਿੱਚ ਵਾਧੇ ਨੂੰ ਲੈ ਕੇ ਵੀ ਕਹਿ ਲਓ ਕਿ ਪੰਜਾਬ ਦੇ ਵਿੱਚ ਇੱਕ ਸਿਆਸੀ ਜੰਗ ਆ ਜਾਂ ਸ਼ਬਦੀ ਜਿਹੜੀ ਜੰਗ ਆ ਉਹ ਸ਼ੁਰੂ ਹੈ। ਇਹ ਜਿਹੜਾ ਹੁਣ ਪਰਿਵਾਰ ਨੇ ਜਿਹੜਾ ਪਹਿਲਾਂ ਕਿਹਾ ਸੀਗਾ ਕਿ ਸਾਡੇ ਉੱਤੇ ਸੰਗਤਾਂ ਦਾ ਦਬਾਅ ਆ ਕਿ ਜੇਕਰ ਨਹੀਂ ਛੱਡਿਆ ਜਾਂਦਾ ਤਾਂ ਅਸੀਂ ਕਿਸੇ ਸੰਘਰਸ਼ ਵਾਲੇ ਪਾਸੇ ਨੂੰ ਤੁਰੀਏ। ਤੁਹਾਨੂੰ ਪਤਾ ਪਹਿਲਾਂ ਇਹ ਜਿਹੜਾ ਮੋਰਚਾ ਲਾ ਵੀ ਚੁੱਕੇ ਨੇ ਉਹਨਾਂ ਦੀ ਰਿਹਾਈ ਦੇ ਲਈ। ਸੋ ਹੁਣ ਕਹਾਣੀ ਕਿੱਧਰ ਨੂੰ ਜਾਵੇਗੀ ਇਹ ਵੀ ਇੰਟਰਸਟਿੰਗ ਰਹੇਗਾ ਦੇਖਣ ਵਾਲਾ। ਹੋਰ ਬਹੁਤ ਸਾਰੀਆਂ ਖਬਰਾਂ ਨੇ ਜੀ ਭਾਰਤ ਦੇ ਅੰਦਰ। ਅੱਛਾ, ਜਿਹੜੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ, ਉਹਨਾਂ ਨੇ ਜਿਹੜਾ ਜੀ ਇਸ ਗੱਲ ਦੇ ਸੰਕੇਤ ਦਿੱਤੇ ਨੇ ਕਿ ਜੰਮੂ ਕਸ਼ਮੀਰ ਦੇ ਵਿੱਚ ਜਲਦੀ ਹੀ ਜਿਹੜੀਆਂ ਚੋਣਾਂ ਉਹ ਹੋ ਸਕਦੀਆਂ। ਸੋ ਇਹਨਾਂ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ। ਜੇਕਰ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।